ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ, ਦੋਨੇ ਨਗ ਆ ਗਏ ਸੂਏ ਸਵਾਏ। ਇਧਰਲੇ ਪਾਸੇ ਗੱਲਬਾਤ ਕਰ ਲਈਏ ਦੋਸਤੋ, ਪਹਿਲਾ ਸੂਆ, ਪਲੂਣ ਸੂਈ ਵੀ, ਨਵਾਂ ਹਾਣ, ਮਗਰ ਆ ਗਿਆ ਮੇਲ ਕਾਫ। ਕੱਲ ਦੀ ਸੂਈ ਵੀ ਹੈ, ਜੇਰ ਪ੍ਰੋਪਰ ਪੈ ਚੁੱਕੀ ਹੈ। ਥਣਾਂ ਦੇ ਸਾਈਜ਼ ਚੈੱਕ ਕਰ ਲਓ, ਸੋਹਣਾ ਥਣ ਆ ਦੋਸਤੋ, ਹੱਥੀਂ ਚਵਾਈ ਵਾਲਾ। ਬਾਈ ਦੱਸਦਾ ਵੀ ਇਹਦੀ ਮਾਂ ਥੱਲੇ ਜਿਹੜਾ ਦੁੱਧ ਆ ਗਿਆ ਚੌਥੇ ਸੂਏ ਦਾ 35 ਪਲੱਸ ਤੇ ਚੱਲੀ ਜਾਂਦੀ ਆ, ਤੇ ਇਹਦੀ ਤੁਸੀਂ ਜੱਜਮੈਂਟ ਲਾ ਲਓ 22-23 ਲੀਟਰ ਦੀ ਬਾਈ ਦੀ ਆਸ ਆ। ਤੇ ਮੁੱਲ ਬਾਈ ਨੇ ਕਰਿਆ ਇਹਦਾ ਫੋਨ ਤੇ। ਸੋਹਣਾ ਥਣ ਹਵਾਨਾ ਦੋਸਤੋ, ਫਿਕਸ ਰੇਟ ਦੀ ਆ, ਮੁੱਲ ਹੋ ਜਾਊਗਾ ਇਹਦਾ ਫੋਨ ਤੇ। ਇਧਰਲੇ ਪਾਸੇ ਜਿਹੜੀ ਆ ਗਈ ਦੋਸਤੋ, ਲਗਭਗ ਇਹ ਤੀਜਾ ਜਾਂ ਚੌਥਾ ਸੂਆ ਬਾਈ ਦੱਸਦਾ ਹੋਊਗੀ। ਇਹਨੂੰ ਸੂਈ ਨੂੰ ਹੋ ਗਿਆ 9 ਤੋਂ 10 ਦਿਨ, ਮਗਰ ਇਹਦੇ ਵੀ ਆ ਗਿਆ ਵੱਛਾ। ਥਣ ਦੋਸਤੋ ਇਹਦੇ ਵੀ ਸੋਹਣੇ, ਹੱਥੀਂ ਚਵਾਈ ਵਾਲੇ, ਪੋਲੀ ਪੋਲੀ ਧਾਰ ਆ ਤੇ ਬਾਈ ਦੱਸਦਾ ਵੀ 16-17 ਲੀਟਰ ਇਸ ਟਾਈਮ ਦੁੱਧ ਹਾਜ਼ਰ ਆ 9-10 ਦਿਨਾਂ ਦੀ ਸੂਈ ਥੱਲੇ। ਥਣ ਹਵਾਨਾ ਚੈੱਕ ਕਰ ਲਓ, ਇੱਕ ਮਾੜਾ ਜਿਹਾ ਪਾਸਾ ਜਿਹਾ ਜ਼ਰੂਰ ਲੱਗਦਾ ਬਾਈ ਦੱਸਦਾ ਵੀ ਇੱਧਰਲੇ ਪਾਸੇ ਇਹ ਬਹਿੰਦੀ ਆ ਤਾਂ ਕਰਕੇ। ਤੇ ਬਾਕੀ ਧਾਰ ਆ ਗਈ ਇਹਦੀ ਪੂਰੀ ਪੋਲੀ, 20 ਲੀਟਰ ਦੀ ਇਹਦੀ ਬਾਈ ਆ ਸਕਦਾ। ਤੇ ਇਹ ਬਿਲਕੁਲ ਜਾਇਜ਼ ਡਿਮਾਂਡ ਆ ਦੋਸਤੋ, ਇਹ ਬਾਈ ਦੱਸਦਾ ਵੀ ਆਪਾਂ 62,000 ਜਾਂ 60,000 ਦੇ ਆਸ-ਪਾਸ ਇੱਥੇ ਦੇ ਦਾਂਗੇ। 200 ਕਿਲੋਮੀਟਰ ਕਿਰਾਇਆ ਫ੍ਰੀ ਹੋ ਜੂ ਜੇ ਕੋਈ ਵੀਰ ਜੋੜਾ ਲੈ ਲੂਗਾ, ਤੇ ਬਾਈ ਦੱਸਦਾ ਵੀ 300 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੋ ਜੂ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।